ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਵਿੱਚ ਪੰਜਾਬ ਨੌਲੇਜ ਗੁਰੂ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਲੈ ਕੇ ਆ ਹਾਜ਼ਰ ਹੋਏ ਹਾਂ। ਉਮੀਦ ਆ ਇਸ ਵਿਸ਼ੇ ਤੋਂ ਵੀ ਤੁਹਾਨੂੰ ਕੁਛ ਨਾ ਕੁਛ ਜਾਣਕਾਰੀ ਹਾਸਲ ਹੋਊਗੀ। ਤੋ ਗੱਲ ਆਪਾਂ ਕਰਦੇ ਹਾਂ ਜੀ, ਜਿਹੜੇ ਲੋਕ ਸ਼੍ਰੀ ਨਨਕਾਣਾ ਸਾਹਿਬ ਵਿਖੇ ਧਾਰਮਿਕ ਯਾਤਰਾ ਲਈ ਜਾਣਾ ਚਾਹੁੰਦੇ ਹਨ ਅਤੇ ਉਹ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਆ ਜਾਂ ਕੀ ਫੋਰਮੈਲਿਟੀਜ਼ ਹੁੰਦੀਆਂ ਨੇ, ਉਹਦੇ ਬਾਰੇ ਮੈਂ ਸ਼ੋਰਟ 'ਚ ਥੋੜ੍ਹਾ ਜਿਹਾ ਦੱਸਾਂਗਾ। ਸਭ ਤੋਂ ਪਹਿਲਾਂ ਤਾਂ ਤੁਸੀਂ ਜੇਕਰ ਭਾਰਤ ਦੇ ਨਾਗਰਿਕ ਹੋ ਤਾਂ ਤੁਹਾਨੂੰ ਆਪਣੇ ਕੰਪਿਊਟਰ ਜਾਂ ਲੈਪਟਾਪ 'ਤੇ ਜਾਂ ਕਿਸੇ ਕੋਲ ਵੀ ਤੁਸੀਂ ਕਰਤਾਰਪੁਰ ਸਾਹਿਬ ਕੋਰੀਡੋਰ ਸਾਈਟ ਜਿਹੜੀ ਉਹ ਓਪਨ ਕਰੋ। ਉਸ ਨੂੰ ਓਪਨ ਹੋਣ ਤੋਂ ਬਾਅਦ ਉਸ ਦੇ ਵਿੱਚ ਫਾਰਮ ਇੱਕ ਖੁੱਲ੍ਹੇਗਾ। ਉਸ ਫਾਰਮ ਨੂੰ ਤੁਸੀਂ ਆਪਣੇ ਪਾਸਪੋਰਟ ਦੇ ਹਿਸਾਬ ਨਾਲ ਜੋ ਦਸਤਾਵੇਜ਼, ਆਧਾਰ ਕਾਰਡ ਜਾਂ ਪਾਸਪੋਰਟ ਤੁਹਾਡੇ ਕੋਲ ਹੈਗਾ, ਉਹ 'ਤੇ ਜੋ ਤੁਹਾਡਾ ਨਾਮ, ਐਡਰੈਸ ਵਗੈਰਾ ਲਿਖਿਆ, ਉਹਦੇ ਹਿਸਾਬ ਨਾਲ ਤੁਸੀਂ ਸਾਰੀ ਜਿਹੜੀ ਡਿਟੇਲ ਉਹਦੇ ਵਿੱਚ ਫਿਲ ਅਪ ਕਰੋ। ਜੇਕਰ ਤੁਸੀਂ ਵਿਦੇਸ਼ ਵਿੱਚ ਰਹਿੰਦੇ ਹੋ ਤਾਂ ਤੁਹਾਡੇ ਕੋਲ ਵਿਦੇਸ਼ੀ ਪਾਸਪੋਰਟ ਹੈ, ਉਹਦੇ ਵਿੱਚ ਫ ਉਹਦੇ ਵਾਸਤੇ ਜਿਹੜੀਆਂ ਫੋਰਮੈਲਿਟੀਜ਼ ਹੈਗੀਆਂ ਉਹ ਵੱਖਰੀਆਂ ਥੋੜ੍ਹੀਆਂ ਜਿਹੀਆਂ। ਉਸੇ ਤਰ੍ਹਾਂ ਹੀ ਤੁਸੀਂ ਜਿਹੜੀ ਕਰਤਾਰਪੁਰ ਕੋਰੀਡੋਰ ਵੈਬਸਾਈਟ ਜਿਹੜੀ ਖੋਲ੍ਹਣੀ ਆ, ਖੋਲ੍ਹ ਕੇ ਉਹ ਤੁਸੀਂ ਉਸ ਵਿੱਚ ਜਿਹੜੇ ਫੋਰਨਰ ਹੈਗੇ ਆ, ਵਿਦੇਸ਼ ਗਏ ਹੋਏ, ਉਹਨਾਂ ਲੋਕਾਂ ਦੇ ਭਰਨ ਵਾਸਤੇ ਆ। ਉਹਦੇ ਵਿੱਚ ਤੁਹਾਨੂੰ ਇੱਕ ਓ ਸੀ ਆਈ ਕਾਰਡ, ਜਿਹੜਾ ਕਿ Overseas Citizen of India ਜਾਰੀ ਹੋਇਆ ਹੁੰਦਾ ਹੈ, ਉਹਦੀ ਸਾਰੀ ਡਿਟੇਲ ਤੁਸੀਂ ਉਸ ਫਾਰਮ ਦੇ ਵਿੱਚ ਫਿਲ ਅਪ ਕਰਨੀ ਆ। ਇਹ ਗੱਲ ਮੈਂ ਕਰ ਰਿਹਾ ਜਿਹੜੇ ਲੋਕ ਵਿਦੇਸ਼ ਵਿੱਚ ਰਹਿੰਦੇ ਆ, ਜਿਨ੍ਹਾਂ ਨੂੰ ਵਿਦੇਸ਼ੀ ਪਾਸਪੋਰਟ ਜਾਰੀ ਹੋਇਆ, ਓ ਸੀ ਆਈ ਕਾਰਡ ਜਾਰੀ ਹੋਇਆ, ਉਹਨਾਂ ਵਾਸਤੇ। ਜਿਹੜਾ ਤੁਹਾਨੂੰ ਉਸ ਦੇਸ਼ ਦਾ ਪਾਸਪੋਰਟ ਮਿਲਿਆ ਜਾਂ ਜਿਹੜਾ ਵੀ ਪਾਸਪੋਰਟ ਤੁਹਾਡੇ ਕੋਲ ਹੈਗਾ, ਉਹਦੀ ਸਾਰੀ ਡਿਟੇਲ ਤੁਸੀਂ ਭਰਨੀ ਹੈ ਜੀ। ਸਾਰੀ ਡਿਟੇਲ ਭਰਨ ਤੋਂ ਬਾਅਦ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਤੁਹਾਨੂੰ ਤੁਹਾਡੇ ਕਾਗਜ਼ ਪੱਤਰ ਜਿਹੜੇ ਤੁਸੀਂ ਅਪਲਾਈ ਕੀਤੇ ਆ, ਚੈੱਕ ਕਰਨ ਤੋਂ ਬਾਅਦ ਜਿਹੜਾ ਹੈਗਾ ਉਹ ਬੁਲਾਇਆ ਜਾਵੇਗਾ ਵੀਜ਼ੇ ਵਾਸਤੇ।
ਵੀਜ਼ੇ ਵਾਸਤੇ ਬੁਲਾਉਣ ਤੋਂ ਬਾਅਦ ਜੀ, ਜਿਹੜੇ ਵਿਅਕਤੀ ਮੇਰੇ ਭੈਣ ਭਰਾ ਫੋਰਨ ਗਏ ਹੋਏ ਆ, ਉਹਨਾਂ ਨੂੰ ਵਿਦੇਸ਼ੀ ਪਾਸਪੋਰਟ ਮਿਲਿਆ ਜਾਂ ਓ ਸੀ ਆਈ ਕਾਰਡ ਉਹਨਾਂ ਕੋਲ ਹੈਗਾ, ਉਹਨਾਂ ਨੇ ਇਸੇ ਵੈਬਸਾਈਟ ਦੇ ਉੱਪਰ ਆਪਣੇ ਓ ਸੀ ਆਈ ਕਾਰਡ ਦੀ ਪੂਰੀ ਜਾਣਕਾਰੀ ਜਿਹੜੀ ਆ ਉਹ ਫਿਲ ਅਪ ਕਰਨੀ ਆ ਜੀ। ਫਿਲ ਅਪ ਕਰਨ ਤੋਂ ਬਾਅਦ ਜਦੋਂ ਇਹ ਸਬਮਿਟ ਹੋ ਗਿਆ ਤਾਂ ਪੰਦਰਾਂ ਤੋਂ ਵੀਹ ਦਿਨ ਵਿੱਚ ਵਿੱਚ ਤੁਹਾਨੂੰ ਜਿਹੜਾ ਵੀਜ਼ੇ ਵਾਸਤੇ ਬੁਲਾਉਣਗੇ। ਤੀਜੇ ਨੰਬਰ 'ਤੇ ਹੈਗਾ ਜੀ ਉਹ ਵਿਅਕਤੀ ਜਿਹੜੇ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਵਿਖੇ ਅਪਲਾਈ ਕਰਦੇ ਆ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਆਪਦੇ ਹਿਸਾਬ ਨਾਲ ਵੀਜ਼ਾ ਜਿਹੜਾ ਲਵਾ ਲਗਵਾ ਕੇ ਦਿੰਦੀ ਹੈ ਜੀ। ਇਹ ਤਿੰਨ ਕੈਟਾਗਰੀਆਂ ਹੈਗੀਆਂ ਸੀਗੀਆਂ ਜੀ। ਜਦੋਂ ਤੁਸੀਂ ਅਪਲਾਈ ਕਰ ਦਿੰਦੇ ਹੋ ਤਾਂ ਅਪਲਾਈ ਹੋਣ ਤੋਂ ਬਾਅਦ ਜਿਸ ਥਾਣੇ 'ਤੇ ਤੁਸੀਂ ਰਿਹਾਇਸ਼ੀ ਹੋਵੋਗੇ, ਉਸ ਥਾਣੇ ਤੋਂ ਤੁਹਾਡੀ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਆ। ਤੁਹਾਡਾ ਰਿਕਾਰਡ ਬਿਲਕੁਲ ਸਹੀ ਹੋਣਾ ਚਾਹੀਦਾ, ਤਾਂ ਹੀ ਪਾਕਿਸਤਾਨ ਦੇ ਵੀਜ਼ੇ ਵਾਸਤੇ ਤੁਸੀਂ ਐਲੀਜੀਬਲ ਹੋਵੋਗੇ, ਤਾਂ ਹੀ ਸ਼੍ਰੀ ਨਨਕਾਣਾ ਸਾਹਿਬ ਦੇ ਦਰਸ਼ਨਾਂ ਵਾਸਤੇ ਤੁਸੀਂ ਜਾ ਸਕਦੇ ਹੋ। ਤੁਹਾਡੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਜਿਸ ਦਿਨ ਤੁਸੀਂ ਜਾਣਾ, ਉਸ ਤੋਂ ਤਿੰਨ ਚਾਰ ਦਿਨ ਪਹਿਲਾਂ ਤੁਹਾਨੂੰ ਇੱਕ ਮੋਬਾਈਲ 'ਤੇ ਮੈਸੇਜ ਆਵੇਗਾ। ਉਹ ਮੈਸੇਜ ਤੁਸੀਂ ਓਪਨ ਕਰਨਾ। ਮੈਸੇਜ ਓਪਨ ਕਰਨ ਤੋਂ ਬਾਅਦ ਉਹਦੇ ਉੱਪਰ E T A E T A electronic travel authorization ਜਿਹੜਾ ਸਾਈਟ ਆ, ਉਹਦੇ ਵਿੱਚ ਤੁਸੀਂ ਆਪਣੇ ਪਾਸਪੋਰਟ ਦੀ ਜਿਹੜੀ ਸਾਰੀ ਜਾਣਕਾਰੀ ਆ, ਉਹ ਡਿਟੇਲ ਜਿਹੜੀ ਹੈ ਬਿਲਕੁਲ ਜੋ ਸਹੀ ਧਿਆਨ ਦੇ ਨਾਲ ਭਰਨੀ ਹੈ ਜੀ। ਜੇ ਤੁਸੀਂ ਆਪ ਭਰਦੇ ਆ, ਜੇ ਕਿਸੇ ਕੋਲੋਂ ਵੀ ਭਰਾਉਂਦੇ ਆ, ਉਸ ਨੂੰ ਵੀ ਕਹਿਣਾ ਵੀ ਸਾਰੀ ਡਿਟੇਲ ਧਿਆਨ ਨਾਲ ਪ ਫਿਲ ਅਪ ਕੀਤੀ ਜਾਵੇ। ਉਸ ਤੋਂ ਬਾਅਦ ਕੈਪਚਾ ਭਰਨਾ ਜੀ। ਕੈਪਚਾ ਭਰਨ ਤੋਂ ਬਾਅਦ ਤੁਹਾਡਾ ਜਿਹੜਾ ਸਬਮਿਟ ਹੋ ਜਾਊਗਾ, ਤੁਹਾਨੂੰ ਵੀਜ਼ਾ ਜਿਹੜਾ ਮਿਲ ਜਾਵੇਗਾ। ਹਰ ਇੱਕ ਜਾਣਕਾਰੀ ਨੂੰ ਤੁਸੀਂ ਪਾਸਪੋਰਟ ਦੀ ਨੂੰ, ਚਾਹੇ ਤੁਹਾਡਾ ਓ ਸੀ ਆਈ ਕਾਰਡ ਆ, ਜੋ ਹੂ ਬਹੂ ਅੱਖਰ ਉਹਦੇ ਉੱਤੇ ਲਿਖੇ ਆ, ਉਹ ਸਾਰਾ ਕੁਝ ਮਿਸਮੈਚ ਕੁਛ ਨਹੀਂ ਹੋਣਾ ਚਾਹੀਦਾ, ਉਹ ਸਾਰਾ ਕੁਝ ਮੈਚ ਹੋਣਾ ਚਾਹੀਦਾ। ਅਗਰ ਕੋਈ ਵੀ ਅੱਖਰ ਮਿਸਮੈਚ ਹੋ ਗਿਆ ਤਾਂ ਤੁਹਾਡਾ ਜਿਹੜਾ ਵੀਜ਼ਾ ਨਹੀਂ ਲੱਗੇਗਾ। ਇਸ ਤੋਂ ਬਾਅਦ ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ ਤਾਂ ਤੁਸੀਂ ਬਹੱਤਰ ਘੰਟੇ ਪਹਿਲਾਂ ਆਪਣਾ ਜਿਹੜਾ ਕਰੋਨਾ ਟੈਸਟ ਆ ਉਹ ਕਰਾਉਣਾ, ਉਹਦੀ ਰਿਪੋਰਟ ਤੁਹਾਡੇ ਕੋਲ ਹੋਣੀ ਚਾਹੀਦੀ ਆ। ਦੋ ਨੰਬਰ 'ਤੇ ਤੁਹਾਡਾ ਅਸਲ ਪਾਸਪੋਰਟ ਜੋ ਵੀ ਹੈ ਉਹ ਤੁਹਾਡੇ ਕੋਲ ਹੋਣਾ ਚਾਹੀਦਾ ਵਾ ਜਦੋਂ ਤੁਸੀਂ ਪਾਕਿਸਤਾਨ ਨੂੰ ਜਾਣਾ ਹੈਗਾ ਨਨਕਾਣਾ ਸਾਹਿਬ ਦੇ ਦਰਸ਼ਨਾਂ ਨੂੰ। ਇਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਹੈ, ਤੁਸੀਂ ਸ਼੍ਰੀ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨਾਂ ਨੂੰ ਜਾਂਦੇ ਹੋ, ਕਈਆਂ ਦੀ ਆਪਣਾ ਦੀ ਭਾਵਨਾਵਾਂ ਹੁੰਦੀ ਅਤੇ ਆਪਾਂ ਕੁਛ ਨਾ ਕੁਛ ਲੈ ਚੱਲੀਏ, ਦੇਣ ਜੋਗੇ ਤਾਂ ਆਪਾਂ ਬਾਬੇ ਨੂੰ ਕੀ ਆ, ਆਪਾਂ ਤਾਂ ਭਿਖਾਰੀ ਹਾਂ, ਪਰ ਫਿਰ ਵੀ ਕੁਛ ਨਾ ਕੁਛ ਦਾਨ ਦੂਨ ਜਿਹੜਾ ਬੰਦਾ, ਪਰ ਫਿਰ ਵੀ ਕੁਛ ਨਾ ਕੁਛ ਜੋ ਆਪਾਂ ਰਸਦ ਵਗੈਰਾ ਲੰਗਰ 'ਤੇ ਪਾਉਣ ਨੂੰ ਲੈ ਜਾਂਦੇ ਹਾਂ, ਉਹ ਆਪਾਂ ਲਿਜਾ ਸਕਦੇ ਹਾਂ। ਸੁੱਕੀ ਰਸਦ ਸਿਰਫ ਆਪਾਂ ਸੱਤ ਕਿੱਲੋ ਹੀ ਲਿਜਾ ਸਕਦੇ ਹਾਂ। ਸੁੱਕੀ ਰਸਦ ਤੋਂ ਇਲਾਵਾ ਹੋਰ ਕੋਈ ਵੀ ਮਟੀਰੀਅਲ ਆਪਾਂ ਨਹੀਂ ਲਿਜਾ ਸਕਦੇ। ਇਸ ਤੋਂ ਬਾਅਦ ਤੁਹਾਡੇ ਕੋਲ ਕੈਸ਼ ਜਿਹੜਾ ਇੰਡੀਅਨ ਕਰੰਸੀ ਉਹ ਪੰਜ ਤੋਂ ਦਸ ਹਜ਼ਾਰ ਤੋਂ ਵੱਧ ਨਹੀਂ ਹੋਣਾ ਚਾਹੀਦਾ। ਕੈਸ਼ ਸਿਰਫ ਜਿਹੜਾ ਪੰਜ ਤੋਂ ਦਸ ਹਜ਼ਾਰ ਤੁਹਾਡੇ ਕੋਲ ਹੋਣਾ ਚਾਹੀਦਾ ਜੀ। ਇਸ ਤੋਂ ਅੱਗੇ ਅੱਗੇ ਤੁਸੀਂ ਉੱਥੇ ਚਲੇ ਜਾਂਦੇ ਹੋ, ਨਨਕਾਣਾ ਸਾਹਿਬ ਦਰਸ਼ਨ ਕਰਦੇ ਹੋ, ਤੁਸੀਂ ਪਾਕਿਸਤਾਨ ਦੇ ਵਿੱਚੋਂ ਕੋਈ ਵੀ ਗੈਰ ਕਾਨੂੰਨੀ ਚੀਜ਼ ਖਰੀਦ ਕੇ ਨਹੀਂ ਲਿਆ ਸਕਦੇ। ਗੈਰ ਕਾਨੂੰਨੀ ਦਾ ਮਤਲਬ ਕੋਈ ਅਸਲਾ ਨਹੀਂ ਹੈ, ਮਤਲਬ ਤੁਸੀਂ ਉੱਥੋਂ ਦੀ ਮਿੱਟੀ ਵੀ ਨਹੀਂ ਲਿਆ ਸਕਦੇ। ਤੁਸੀਂ ਕੀ ਲਿਆ ਸਕਦੇ ਆ? ਜੁੱਤੀਆਂ, ਕੱਪੜੇ, ਇਸ ਤਰ੍ਹਾਂ ਦਾ ਮਟੀਰੀਅਲ ਜਿਹੜਾ ਉੱਥੋਂ ਸ਼ੋਪਿੰਗ ਕਰ ਸਕਦੇ ਹੋ। ਉਹ ਵੀ ਜੋ ਕਰੰਸੀ ਪੰਜ ਤੋਂ ਦਸ ਹਜ਼ਾਰ ਤੁਹਾਡੇ ਕੋਲ ਹੋਊਗੀ ਉਹਦੇ ਵਿੱਚ ਵਿੱਚ ਹੀ, ਇਹ ਤੋਂ ਜ਼ਿਆਦਾ ਕਰੰਸੀ ਤੁਹਾਡੇ ਕੋਲ ਨਹੀਂ ਹੋਣੀ ਚਾਹੀਦੀ। ਇਹ ਚੀਜ਼ਾਂ ਜਿਹੜੀਆਂ ਤੁਸੀਂ ਉੱਥੋਂ ਲਿਆ ਸਕਦੇ ਆ। ਪਾਕਿਸਤਾਨ ਦੀ ਕਰੰਸੀ ਬਿਲਕੁਲ ਵੀ ਇੰਡੀਆ ਵਿੱਚ ਨਹੀਂ ਲਿਆ ਸਕਦੇ ਤੁਸੀਂ। ਕੋਈ ਭੁੱਲ ਕੇ ਵੀ ਇਹ ਜਿਹੜੀ ਪਾਕਿਸਤਾਨ ਦੀ ਕਰੰਸੀ ਇੱਧਰ ਲਿਆਉਣ ਦੀ ਕੋਸ਼ਿਸ਼ ਨਾ ਕਰੇ। ਤੁਸੀਂ ਜੁੱਤੀਆਂ, ਕੱਪੜੇ ਵਗੈਰਾ ਤਾਂ ਲਿਆ ਸਕਦੇ ਆ, ਇਹ ਚੀਜ਼ਾਂ ਨੋਰਮਲ ਹੈਗੀਆਂ। ਇਹ ਵੀ ਤੁਸੀਂ ਜਿਹੜੇ ਤੁਹਾਡੇ ਕੋਲ ਮਾਇਆ ਹੋਊਗੀ ਉਹਦੇ ਹਿਸਾਬ ਨਾਲ ਤੁਸੀਂ ਲਿਆ ਸਕਦੇ ਆ। ਇਹ ਕੁਝ ਜਾਣਕਾਰੀ ਸੀਗੀ ਜਿਹੜੀ ਮੈਂ ਵੀਡੀਓ ਰਾਹੀਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਬਾਕੀ ਤੁਸੀਂ ਉਹ ਤਾਂ ਹੈ ਹੀ ਆ, ਜਿੱਦਾਂ ਤੁਸੀਂ ਕਿਸੇ ਦੇ ਕੋਲੋਂ ਕੈਫੇ ਤੋਂ ਜਾ ਕੇ ਅਪਲਾਈ ਕਰਦੇ ਆ, ਕਿਸੇ ਦੇ ਕੋਲ ਕੁਛ ਜਾ ਕੇ ਆਪਾਂ ਅਪਲਾਈ ਕਰਦੇ ਹਾਂ ਵੀਜ਼ਾ ਪਾਕਿਸਤਾਨ ਦਾ ਲੈਣ ਲਈ। ਪਰ ਜਿਹੜੀਆਂ ਜ਼ਰੂਰੀ ਹਦਾਇਤਾਂ ਵਾ ਵੀ ਜਿੱਦਾਂ ਤੁਸੀਂ ਕਰੰਸੀ ਅਤੇ ਸੁੱਕੀ ਰਸਦ ਜਾਂ ਪਾਕਿਸਤਾਨ ਦੀ ਕਰੰਸੀ ਇੱਧਰ ਨਹੀਂ ਲਿਆ ਸਕਦੇ, ਇਹ ਕੁਛ ਚੀਜ਼ਾਂ ਬੈਨ ਜਿਹੜੀਆਂ ਸੀਗੀਆਂ ਉਹ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸ ਦਿੱਤਾ ਹੈਗਾ।
ਵੀਜ਼ੇ ਵਾਸਤੇ ਤੁਹਾਡਾ ਰਿਕਾਰਡ, ਪੁਲਿਸ ਰਿਕਾਰਡ ਬਿਲਕੁਲ ਸਾਫ਼ ਹੋਣਾ ਚਾਹੀਦਾ। ਜੇ ਅਗਰ ਤੁਹਾਡਾ ਰਿਕਾਰਡ ਵਿੱਚ ਕੁਛ ਨਾ ਕੁਛ ਦਰਜ ਹੈ, ਕੋਈ ਕੇਸ ਦਰਜ ਹੈ, ਤਾਂ ਤੁਹਾਡਾ ਵੀਜ਼ਾ ਜਿਹੜਾ ਨਹੀਂ ਲੱਗੇਗਾ। ਇਹ ਬਹੁਤ ਹੀ ਧਿਆਨ ਦੇਣ ਯੋਗ ਗੱਲ ਆ। ਤੁਹਾਡਾ ਰਿਕਾਰਡ ਬਿਲਕੁਲ, ਪੁਲਿਸ ਰਿਕਾਰਡ ਸਾਫ਼ ਹੋਣਾ ਚਾਹੀਦਾ ਹੈ, ਫਿਰ ਜਿਹੜਾ ਵੀਜ਼ਾ ਲੱਗਦਾ। ਇਹ ਮੇਰੀ ਛੋਟੀ ਜਿਹੀ ਕੋਸ਼ਿਸ਼ ਸੀਗੀ ਤੁਹਾਨੂੰ ਕੁਛ ਟਿਪਸ ਜੋ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਆਪਾਂ ਵੀਜ਼ਾ ਅਪਲਾਈ ਕਰਨਾ ਆ, ਉਹਦੇ ਵਾਸਤੇ। ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਮੇਰੀ ਵੀਡੀਓ ਦੇਖੀ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ, ਬਹੁਤ ਧੰਨਵਾਦੀ ਹਾਂ। ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਵੀਡੀਓ ਨੂੰ ਦੇਖਦੇ ਹੋ ਅਤੇ ਮੈਂ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਬਣਾ ਕੇ ਆਪ ਜੀ ਦੀ ਸੇਵਾ ਵਿੱਚ ਪੇਸ਼ ਕਰਦਾ ਰਹਾਂਗਾ। ਅਗਰ ਤੁਹਾਨੂੰ ਕਿਸੇ ਕੋਈ ਹੋਰ ਜਾਣਕਾਰੀ ਬਾਰੇ ਸਪੈਸ਼ਲ ਲੋੜ ਹੋਵੇ ਤਾਂ ਤੁਸੀਂ ਕਮੈਂਟਸ ਬਾਕਸ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ। ਵੈਸੇ ਵੀ ਤੁਸੀਂ ਆਪਣੇ ਜਿਹੜੇ ਸੁਝਾਅ ਕਮੈਂਟਸ ਬਾਕਸ ਵਿੱਚ ਜ਼ਰੂਰ ਦਿਆ ਕਰੋ। ਤੁਹਾਡੇ ਇੱਕ ਇੱਕ ਸੁਝਾਅ ਦਾ ਮੈਂ ਵੇਲੇ ਕੁ ਵੇਲੇ ਜਵਾਬ ਜ਼ਰੂਰ ਦਊਂਗਾ। ਤੋ ਕਿਰਪਾ ਕਰਿਆ ਕਰੋ, ਕਮੈਂਟਸ ਕਰਿਆ ਕਰੋ, ਕਮੈਂਟਸ ਦਿਆ ਕਰੋ। ਸੁਝਾਅ ਜ਼ਰੂਰੀ ਆ, ਸੁਝਾਅ ਨਾਲ ਹੀ ਬੰਦਾ ਜਿਹੜਾ ਵਿਦਵਾਨ ਬਣਦਾ। ਸੁਝਾਵਾਂ ਤੋਂ ਬਗੈਰ ਬੰਦੇ ਨੂੰ ਕੁਛ ਨਹੀਂ ਪਤਾ ਲੱਗਦਾ। ਮੇਰਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਜੈ ਹਿੰਦ।